ਕਿ ਤੁਸੀਂ ਕੋ ਬ੍ਰਾਂਟਡ ਕਿ ਜੇ ਵੀਰ ਅਪੀਲ ਕਰਤੀ ਵੀ ਤਾਲਾ ਲੱਗਿਆ ਤੁਸੀਂ ਦੱਸੋ ਕੋਟ ਫਿਰ ਕੋਟ ਨੇ ਨੋਟਿਸ ਦਿੱਤਾ ਕਿ ਤੁਸੀਂ ਤਾਲਾ ਤੋੜ ਕੇ ਅੰਦਰ ਜਾਓ ਉਹਨ ਕੋਟ ਦੇ ਅੰਦਰ ਦੋ ਬੰਦੇ ਬੈਠੇ ਸੀ ਉਹਨਾਂ ਨੇ ਤਾਲਾ ਤੋੜਿਆ ਉਹਨਾਂ ਦਾ ਸਮਾਨ ਜਿਹੜਾ ਫਿਆਸੇ ਅੰਦਰ ਉਹ ਉੱਥੇ ਨੀਦਲੀ ਬਾਹਰ ਰੱਖਤਾ ਇਹ ਹੁਣ ਸਾਨੂੰ ਥ੍ਰੈਟਨ ਕਰ ਰਿਹਾ ਕਿ ਤੁਸੀਂ ਸਾਨੂੰ ਕੱਢ ਕੇ ਦਿਖਾਓ ਅਸੀਂ ਫੋਨ ਕਰਾ ਆਪਣਾ ਅਸੀਂ ਬਈਰ ਅਸੀਂ ਫੈਮਲੀ ਬੈਠੇ ਵੀ ਡੋਟ ਹੈਵ ਐਨੀ ਵੈਪਨਸ ਸਾਡੇ ਕੋਲ ਤਾਂ ਡੰਡਾ ਵੀ ਨਹੀਂ ਹੈਗਾ ਅੰਦਰ ਐਂਡ ਇਹ ਇੱਕ 40 50 ਬੰਦੇ ਨੇ ਇਕੱਠੇ ਕਰ ਲਿਆ ਐ ਮੈਂ ਤਾਲਾ ਲਗਾ ਕੇ ਅੰਦਰ ਬੈਠੀ ਹਾਂ ਕਿਸਾਨ ਨਿਕਲ ਆਓ ਜਨ ਹਿਤੇਸ਼ੀ টিআরপি ਨਹੀਂ ਭਰੋ ਸਾਡਾ ਹਾਂਜੀ ਸਰ ਕੀ ਮਾਮਲਾ ਹੋਇਆ ਜੀ ਤੇ ਅੱਜ ਇਹ ਅਰਪਿੰਦਰਪੁਰ ਦੀ ਕੋਠੀ ਹੈ ਜੀ ਇਹ ਅੱਛਾ ਜੀ ਕਿਹੜੀ ਜਗ੍ਹਾ ਤੇ ਹੈ ਇਹ ਹੈ ਮਹਾਰਮਣੀ ਅੱਛਾ ਜੀ ਤੇ ਕੀ ਹੋਇਆ ਕੀ ਅੱਜ ਕੋਈ ਕੋਡ ਦਾ ਕਮਰੇ ਦਾ ਕੋਈ ਆਰਡਰ ਉਤਰਾਂ ਕੋਠੀ ਵਰਪਿੰਦਰ ਕੋਲ ਨੋ ਆ ਇਹਨਾਂ ਦੀ ਪਹਿਲਾਂ ਤਾਂ ਇੱਥੇ ਰਹਿ ਰਹੀ ਹੈ ਜਿਹਨਾਂ ਦਾ ਵਿਆਹ ਕਰੂ ਗਿਆਈ ਹੈ ਇਹਨਾਂ ਤੋਂ ਅੱਛਾ ਜੀ ਤੇ ਹੁਣ ਕੀ ਸੀਗਾ ਕੀ ਕਰਨ ਬੜਾ ਕੋਈ ਕੋਈ ਕਾਲ ਨੂੰ ਕਹਿੰਦੇ ਕੋਈ ਕੋਡ ਦਾ ਆਰਡਰ ਹੈ ਕਮਰੇ ਦਾ ਲੈਂਦਾ ਸੀ ਅੱਛਾ ਜੀ ਇੱਕ ਕੋਈ ਨਹੀਂ ਇੱਕ ਕਮਰੇ ਦਾ ਤੁਹਾਡਾ ਹੈ ਲੈ ਲਓ ਬਾਕੀ ਘੁੱਟੀ ਤੇ ਨਹੀਂ ਹੈਗੀ ਰਵਿੰਦਰਪੁਰ ਕੋਲ ਮੈਂ ਨਹੀਂ ਤੇ ਹੋ ਰਿਹਾ ਅੱਛਾ ਜੀ ਆਹੀ ਰੋਣਾ ਜੀ ਠੀਕ ਹੈ ਜੀ ਕੀ ਹੈਗੀ ਮੇਰੀ ਮਦਰ ਬੈਠਿਆ ਜੀ ਅੱਛਾ ਜੀ ਦਿਸ ਹਾਊਸ ਇਜ਼ ਔਨ ਹਰ ਨੇਮ ਹਾਂ ਜੀ ਠੀਕ ਹੈ ਜੀ ਪਿੱਛੇ ਇੱਕ ਰੂਮ ਸੀਗਾ ਹਾਂ ਜੀ ਜਿਹੜਾ ਇੱਕ ਰੈਂਟ ਤੇ ਦਿੱਤਾ ਸੀਗਾ ਜਦੋਂ ਇਹਨਾਂ ਦੇ ਪੇਰੈਂਟਸ ਇੱਥੇ ਸੀਗੇ ਹੁਣ ਜਾਂ ਨੋ ਮੋਰ ਅੱਛਾ ਜੀ ਸ਼ੀ ਇਜ਼ 72 ইয়ার্স ওল্ড ਹਾਂ ਜੀ ਬਜ਼ੁਰਗ ਇੱਥੇ ਬੈਠੇ ਆ ਇਹਨਾਂ ਦਾ ਹਾਊਸ ਹੈ ਇਹਨਾਂ ਨੇ ਇੱਕ ਕਮਰਾ ਰੈਂਟ ਤੇ ਦਿੱਤਾ ਹੋਇਆ ਸੀ ਉਹ ਵੀ ਕਮਰਾ ਅਹਾਸ ਫॉर ਵਕੇਸ਼ਨ ਸਾਨੂੰ ਖਾਲੀ ਕਰ ਦਿਓ 2017 ਚ ਹਾਂ ਜ ਇਨਾਂ ਨੂੰ ਰਿਕੁਐਸਟ ਕੀਤੀ ਸੀ ਇਟ ਵਾਸ ਵਿਦ ਸਮਬਡੀ ਨੋਨ ਸਮ ਨੋਨ ਲੇਡੀ ਹਾਂਜੀ ਹਾਂ ਉਹਨਾਂ ਨੇ ਕਿਰਾਇਆ ਤੇ ਲੁੱਟਿਆ ਸੀ ਅੱਛਾ ਜੀ ਉਹ ਨੋਨ ਲੇਡੀ ਚਲੇ ਗਏ ਅੱਛਾ ਐਂਡ ਦੇਨ ਵੀ ਆਸਕ ਵੀ ਵਕੀਟ ਕਰ ਦੋ ਅਸੀਂ ਨਹੀਂ ਚਾਹੁੰਦੇ ਸਾਡੇ ਇੱਥੇ ਕੋਈ ਵੀ ਹੋਰ ਰਵੇ ਠੀਕ ਹੈ ਚਾਹੇ ਉਹ ਸਾਡਾ ਆਪ ਦਾ ਘਰ ਹੈ ਇੱਕ ਕਮਰਾ ਚੰਗਾ ਨਹੀਂ ਲੱਗਦਾ ਹਾਂਜੀ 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 ਤੇ ਲਾਸਟ ਕੇਸ ਹਾਂਜੀ ਉਹ ਇੱਕ ਕੇਸ ਹਾਰ ਕੇ ਹੁਣ ਕੋਰਟ ਤੋਂ ਨੋਟਿਸ ਆਇਆ ਵਾ ਟੂ ਕੋਰਟ ਤੋਂ ਨੋਟਿਸ ਆਇਆ ਵਾ ਅਸੀਂ ਇਹਨਾਂ ਨੂੰ ਇਹਨਾਂ ਨੂੰ ਵਕੀਟ ਕੋਰਟ ਤੋਂ ਆਇਆ ਇਹ ਕਿਹੜੀ ਜਗ੍ਹਾ ਪੈਂਦੀ ਹੈ ਜੀ ਕੁਮਾਰ ਮੰਡੀ ਨੈਸ਼ਨਲ ਰੋਡ जी। जी। आ, अच्छा जी हां जी ਤੇ ਇਹਨਾਂ ਨੂੰ ਕੋਰਟ ਤੋਂ ਕੋਰਟ ਦੇ ਬੰਦੇ ਅੰਦਰ ਬੈਠੇ ਆ ਇਹਨਾਂ ਨੂੰ ਨੋਟਿਸ ਆਇਆ ਕਿ ਵੀ ਤੁਸੀਂ ਖਾਲੀ ਕਰ ਦਿਓ ਤੁਸੀਂ ਜੁਰਮਾਨਾ ਭਰੋ ਇੰਨੇ ਸਾਫ਼ ਤੁਸੀਂ ਕਰਾਇਆ ਨਹੀਂ ਦਿੱਤਾ ਤੁਸੀਂ ਜੁਰਮਾਨਾ ਕੁਝ ਨਹੀਂ ਇਹਨਾਂ ਨੇ ਕਿ ਕੀਤਾ ਨਰ ਦੇ ਟੂ ਟੁਕ एवरीथिंग फॉर ग्रांटेड ਹੁਣ ਪਿਛਲੇ ਲਾਸਟ ਹੀਅਰਿੰਗ ਤੋਂ ਵੀ ਬਾਅਦ ਹੀ ਕੋਰਟ ਤੇ ਇੱਥੇ ਆਏ ਕਿ ਵੀ ਖਾਲੀ ਕਰਾਓ ਇਹਦੇ ਤਾਲਾ ਲੱਗਿਆ ਸੀ ਅਸੀਂ ਫੇਰ ਅਪੀਲ ਕਰਤੀ ਜੀ ਤਾਲਾ ਲੱਗਿਆ ਤੁਸੀਂ ਦੱਸੋ ਕੋਰਟ ਫੇਰ ਕੋਰਟ ਨੇ ਨੋਟਿਸ ਦਿੱਤਾ ਕਿ ਤੁਸੀਂ ਤਾਲਾ ਤੋੜ ਕੇ ਅੰਦਰ ਜਾਓ ਉਹਨ ਕੋਰਟ ਦੇ ਅੰਦਰ ਦੋ ਬੰਦੇ ਬੈਠੇ ਆ ਜੀ ਉਹਨਾਂ ਨੇ ਤਾਲਾ ਤੋੜਿਆ ਉਹਨਾਂ ਦਾ ਸਮਾਨ ਜਿਹੜਾ ਪਿਆ ਸੀ ਅੰਦਰ ਉਹ ਉੱਥੇ ਨੀਟਲੀ ਬਾਹਰ ਰੱਖਤਾ ਠੀਕ ਹੈ ਜੀ ਨਾਓ ਵੈਨ ਵੀ ਹੈਵ ਡਨ ਤੁਸੀਂ ਦੇਖੋ ਅੰਦਰ ਫਾਈਵ ਅਸੀਂ ਸਾਰੇ ਅਸੀਂ ਫੈਮਿਲੀ ਮੈਂਬਰਸ ਆਏ ਆ ਅਸੀਂ ਕੋਈ ਬੰਦੇ ਬਾਹਰ ਨਹੀਂ ਲੈਤੇ ਇਹ ਮੇਰੇ ਮਦਰ ਹੈ ਇਹ ਮੇਰੇ ਸਿਸਟਰ ਇਨ-ਲॉ ਆ ਜੀ ਠੀਕ ਹੈ ਅਸੀਂ ਫੈਮਿਲੀ ਅੰਦਰ ਬੈਠੇ ਆ ਇਹ ਹੁਣ ਸਾਨੂੰ ਥ੍ਰੈਟਨ ਕਰ ਰਿਹਾ ਕਿ ਤੁਸੀਂ ਸਾਨੂੰ ਕੱਢ ਕੇ ਦਿਖਾਓ ਅਸੀਂ ਖੂਨ ਖਰਾਬਾ ਕਰਾ ਅਸੀਂ ਵੀਰ ਅਸੀਂ ਫੈਮਿਲੀ ਬੈਠੇ ਹਾਂ ਵੀ ਡੋਨਟ ਹੈਵ ਐਨੀ ਵੈਪਨਸ ਸਾਡੇ ਕੋਲ ਤਾਂ ਡੰਡਾ ਵੀ ਨਹੀਂ ਹੈਗਾ ਅੰਦਰ ਹਾਂਜੀ ਐਂਡ ਇਹ ਇੱਥੋਂ 40 50 ਬੰਦੇ ਇਨੇ ਇਕੱਠੇ ਕਰ ਲਏ ਐ ਮੈਂ ਤਾਲਾ ਲਗਾ ਕੇ ਅੰਦਰ ਬੈਠੀ ਆ ਵੀ ਕਾਂਟ ਕਮ ਆਊਟ ਅਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਮੈਂ ਜੀ ਬਹੁਤ ਫੋਨ ਕਰਦੇ ਆ ਪੁਲਿਸ ਵਾਲਿਆਂ ਨੂੰ ਕਿ ਟੇਕ ਐਕਸ਼ਨ ਵੀ ਨੀਡ ਸਿਕਿਉਰਿਟੀ ਹਰ ਹੁਣ ਅਸੀਂ ਇਹਦਾ ਤਾਲਾ ਲਗਾ ਕੇ ਤਾਂ ਨਹੀਂ ਨਾ ਬੈਠ ਸਕਦੇ ਆਪਣੇ ਘਰ 'ਚ ਹੀ ਹਾਂਜੀ ਬਟ ਦਰ ਹੁਣ ਪਤਾ ਨਹੀਂ ਜੀ ਕਿ ਐਕਸ਼ਨ ਲੈ ਰਿਹਾ ਸੀ ਤਾਂ ਰਿਕਵੈਸਟ ਕੀਤੀ ਆ ਹਾਂਜੀ ਹਾਂਜੀ ਤੁਸੀਂ ਕਹੋ ਮੈਂ 18 ਸਾਲ ਹਾਂਜੀ ਹਾਂਜੀ ਫਤਿਹ ਕੀ ਕਹਿਣਾ ਚਾਹੋਗੇ ਤੁਸੀਂ ਕੀ ਨਾਮ ਹੈ ਤੁਹਾਡਾ ਜੇਰਾ ਇੰਦਰਜੀਤ ਕੰਗ ਹਾਂਜੀ ਇੰਦਰਜੀਤ ਕੰਗ ਹਾਂਜੀ ਕੀ ਕਹਿਣਾ ਚਾਹੋਗੇ ਬਸ ਉਹੀ ਸਾਨੂੰ ਤਾਂ ਕੋਰਟ ਦਾ ਆਰਡਰ ਆਇਆ ਸੀ ਅਸੀਂ ਤਾਂ ਨਹੀਂ ਆਉਂਦਾ ਕੋਈ ਚੈੱਕ ਨਹੀਂ ਹਾਂ ਹਾਂ ਤੇ ਉਹਨਾਂ ਨੇ ਸਾਡਾ ਕਿਰਾਇਆ ਵੀ ਦੇਣਾ ਸੀ ਉਹ ਵੀ ਨਹੀਂ ਦਿੱਤਾ ਹਾਂਜੀ ਰੁਪਿੰਦਰਪੁਰ ਕੋਰ ਕੌਨ ਜੀ ਰੁਪਿੰਦਰਪੁਰ ਕੋਰ ਕੌਨ ਜੀ ਨੇ ਉਹ ਮੇਰੇ ਆ ਪਾਬਦੇ ਸੀਗੇ ਅੱਛਾ ਜੀ ਤੇ ਉਹਨਾਂ ਨੇ ਕੇਸ ਕੀਤਾ ਹੋਇਆ ਸੀ ਸਾਡੇ ਦੇ ਪਰ ਅਸੀਂ ਮਤਲਬ 17 ਇਅਰਸ ਤੋਂ ਫੋੜ ਜਾ ਰਹੇ ਸੀਗੇ ਤੇ ਨਹੀਂ ਰਹੇ ਸੀਗੇ ਜਿੰਨਾਂ ਉਹਨੂੰ ਹਾਸਿਲ ਕਰਾਏ ਤੇ ਦਿੱਤਾ ਉਹਨਾਂ ਨੂੰ ਉਹ ਹੈ ਹੀ ਨਹੀਂ ਲੈਣਾ ਦੇਣਾ ਇਹਨੀਆਂ ਉਹ ਤਾਂ ਚੁੱਕਿਆ ਠੀਕ ਹੈ ਜੀ ਤੇ ਹੁਣ ਮਾਦੀ ਤੁਸੀਂ ਕੀ ਮੰਗ ਕਰਦੇ ਹੋ ਹਾਂਜੀ ਅਸੀਂ ਪੁਲਿਸ ਤੋਂ ਅਸੀਂ ਪੁਲਿਸ ਸਾਨੂੰ ਆ ਦੇਖੋ ਤੁਸੀਂ ਵੀਡੀਓ ਦੇਖੋ ਕਿੰਨੇ ਬੰਦੇ ਬਾਹਰ ਖੜੇ ਆ ਹਾਂਜੀ ਐਂਡ ਇੱਥੇ ਖੜੇ ਹੋ ਕੇ ਥ੍ਰੈਟਨ ਕਰ ਰਹੇ ਕਿ ਵੀ ਅਸੀਂ ਅੰਦਰ ਆਵਾਂਗੇ ਅਸੀਂ ਇੱਥੇ ਸਮਾਨ ਰੱਖਾਂਗੇ ਐਂ ਕਰਾਂਗੇ ਤੁਸੀਂ ਕੰਨ ਕੇ ਦਿਖਾਓ ਅਸੀਂ ਕੰਨ ਕੇ ਦਿਖਾਓ ਅਸੀਂ ਪੈਰ ਅੰਦਰ ਵੜਾਂਗੇ ਪੈਰ ਵੜ ਜਾਂਗੇ ਕਹਿੰਦੇ ਅਸੀਂ ਸਿਰਫ ਫੈਮਿਲੀ ਮੈਂਬਰਸ ਆ ਤੁਸੀਂ ਦੇਖੋ ਤੇ ਅਸੀਂ ਕੋਈ ਆਰਡਰ ਦੀ ਵੀ ਕੋਈ ਅਹਿਮੀਅਤ ਨਹੀਂ ਅਹਿਮੀਅਤ ਨਹੀਂ ਰਹੀ ਹੈਗੀ ਠੀਕ ਹੈ ਜੀ ਕੋਰਟ ਦੇ ਬੰਦੇ ਅੰਦਰ ਬੈਠੇ ਨੇ ਹਾਂ ਠੀਕ ਹੈ ਜੀ ਸਾਡੇ ਤਾਂ ਇੱਥੇ ਹੋਰ ਕੋਈ ਨਹੀਂ ਆ 5 ਲੇਡੀਆਂ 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 ਬੈਠੇ ਨੇ ਐਂਡ ਇਹਨਾਂ ਨੇ ਤਾਂ ਪਤਾ ਨਹੀਂ ਕੌਣ ਕੌਣ ਬੰਦੇ ਬਾਹਰ ਬੁਲਾਏ ਹੋਏ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਏ ਤੱਕੇ ਦੇ ਰਹੇ ਸੀ ਸਾਡੇ ਬਾਹਰ ਸਾਡੇ ਮੇਲ ਫੈਮਿਲੀ ਮੈਂਬਰਸ ਨੂੰ ਤੱਕੇ ਮਾਰ ਰਹੇ ਸੀ ਉਹਨਾਂ ਨੂੰ ਤੱਕੇ ਮਾਰ ਰਹੇ ਸੀ ਸਾਡੇ ਬੰਦਿਆਂ ਨੂੰ ਤੱਕੇ ਮਾਰੇ ਨੇ ਤੇ ਸਾਨੂੰ ਪੁਲਿਸ ਪ੍ਰੋਟੈਕਸ਼ਨ ਚਾਹੀਦੀ ਏ ਹੋਰ ਕੁਝ ਨਹੀਂ ਚਾਹੀਦਾ ਠੀਕ ਜੀ ਖਾਲੀ ਕਾ ਤੋ ਤੁਸੀਂ ਜੁਰਮਾਨਾ ਪਰ ਉਹ ਇੰਨੇ ਸਾਫ਼ ਸੀ ਕਰਾਇਆ ਨਹੀਂ ਦਿੱਤਾ ਤੁਸੀਂ ਜੁਰਮਾਨਾ ਕੁਝ ਨਹੀਂ ਇਹਨਾਂ ਨੇ ਕੀਤਾ ਲੋਰ ਦੇ ਚੋਸ ਨੂੰ ਹੈਵੀ ਥਿੰਕ ਆਫ ਬ੍ਰਾਡ ਕਿ ਜੀ ਵੀਰ ਅਪੀਲ ਕਰਤੀ ਦੀ ਤਾਲਾ ਲੱਗਿਆ ਤੁਸੀਂ ਦੱਸੋ ਕੋਟ ਫਿਰ ਕੋਟ ਨੇ ਨੋਟਿਸ ਦਿੱਤਾ ਕਿ ਤੁਸੀਂ ਤਾਲਾ ਤੋੜ ਕੇ ਅੰਦਰ ਜਾਓ ਉਹਨ ਕੋਟ ਦੇ ਅੰਦਰ ਦੋ ਬੰਦੇ ਬੈਠੇ ਸੀ ਉਹਨਾਂ ਨੇ ਤਾਲਾ ਤੋੜਿਆ ਉਹਨਾਂ ਦਾ ਸਮਾਨ ਜਿਹੜਾ ਪਿਆ ਸੀ ਅੰਦਰ ਉਹ ਉੱਥੇ ਮੀਟਲੀ ਬਾਹਰ ਰੱਖਤਾ ਇਹ ਹੁਣ ਸਾਨੂੰ ਥ੍ਰੈਟਨ ਕਰ ਰਿਹਾ ਕਿ ਤੁਸੀਂ ਸਾਨੂੰ ਕੱਢ ਕੇ ਦਿਖਾਓ ਅਸੀਂ ਫੋਨ ਕਰਾਤਾ ਅਸੀਂ ਬਈਰ ਅਸੀਂ ਫੈਮਲੀ ਬੈਠੇ ਹਾਂ ਵੀ ਡੋਨਟ ਹੈਵ ਐਨੀ ਵੈਪਨਸ ਸਾਡੇ ਕੋਲ ਤਾਂ ਡੰਡਾ ਵੀ ਨਹੀਂ ਹੈ ਘਰ ਅੰਦਰ ਐਂਡ ਇਹ 140 50 ਬੰਦੇ ਇੱਥੇ ਇਕੱਠੇ ਕਰ ਲਏ ਐ ਮੈਂ ਤਾਲਾ ਲਗਾ ਕੇ ਅੰਦਰ ਬੈਠਿਆ ਹਾਂ ਯੂ ਕਾਂਟ ਕਮ ਆਊਟ ਜਨ ਹਿਤੇਸ਼ੀ টিআরপি ਨਹੀਂ ভরসা ਆਪਕਾ ਹਾਂਜੀ ਸਰ ਕੀ ਮਾਮਲਾ ਹੋਇਆ ਜੀ ਤੇ ਅੱਜ ਇਹ ਰਪਿੰਦਰਪੁਰ ਦੀ ਕੋਠੀ ਹੈ ਜੀ ਅੱਛਾ ਜੀ ਕਿਹੜੀ ਜਗ੍ਹਾ ਤੇ ਹੈ ਇਹ ਮਾਰਵੰਡੀ ਅੱਛਾ ਜੀ ਤੇ ਕੀ ਹੋਇਆ ਕੀ ਅੱਜ ਕੋਈ ਕੋਡ ਦਾ ਕਮਰੇ ਦਾ ਕੋਈ ਆਰਡਰ ਉਡਰਾ ਕੋਠੀ ਰਪਿੰਦਰਪੁਰ ਕੋਲ ਨੌ ਹੈ ਇਹਨਾਂ ਦੀ ਪਹਿਲਾਂ ਤਾਂ ਇੱਥੇ ਰਹਿ ਰਹੀ ਹੈ ਜਿੰਨ ਦਾ ਵਿਆਹ ਕਰੂ ਗਿਆਈ ਹੈ ਇਹਨਾਂ ਤੋਂ ਅੱਛਾ ਜੀ ਤੇ ਹੁਣ ਕੀ ਸੀਗਾ ਕੀ ਕਰਨ ਬੜਾ ਕੋਈ ਕੋਈ ਕੋਲ ਕਹਿੰਦੇ ਕੋਈ ਕੋਡ ਦਾ ਆਰਡਰ ਹੈ ਕਮਰੇ ਦਾ ਲੈਂਦਾ ਸੀ ਅੱਛਾ ਜੀ ਇੱਕ ਕਹਿੰਦੇ ਕਮਰੇ ਦਾ ਤੁਹਾਡਾ ਲੈ ਲਓ ਬਾਕੀ ਘੁੱਟੀ ਤਾਂ ਨਹੀਂ ਹੈਗੀ ਰਵਿੰਦਰ ਕੌਰ ਮੇਰੇ ਰਹਿਦੀ ਹੈ ਤੇ ਹੋਰ ਅੱਛਾ ਜੀ ਆਹੀ ਰੋਣਾ ਜੀ ਠੀਕ ਹੈ ਜੀ ਜੀ ਹੈਗੀ ਮੇਰੇ ਮਦਰ ਦੇਟ ਹੈ ਜੀ ਅੱਛਾ ਜੀ ਦਿਸ ਹਾਊਸ ਇਜ਼ ਔਨ ਹਰ ਨੇਮ ਹਾਂਜੀ ਠੀਕ ਹੈ ਜੀ ਪਿੱਛੇ ਇੱਕ ਰੂਮ ਸੀਗਾ ਜਿਹੜਾ ਇੱਕ ਰੈਂਟ ਤੇ ਦਿੱਤਾ ਸੀਗਾ ਜਦੋਂ ਇਹਨਾਂ ਦੇ ਪੇਰੈਂਟਸ ਵੀ ਇੱਥੇ ਸੀਗੇ ਹੁੰਦੇ ਨੋ ਮੋਰ ਅੱਛਾ ਜੀ ਸ਼ੀ ਇਜ਼ 72 ইয়ার্স ওલ્ડ ਹਾਂਜੀ ਬਜ਼ੁਰਗ ਇੱਥੇ ਬੈਠੇ ਆ ਇਹਨਾਂ ਦਾ ਹਾਊਸ ਹੈ ਇਹਨਾਂ ਨੇ ਇੱਕ ਕਮਰਾ ਰੈਂਟ ਤੇ ਦਿੱਤਾ ਹੋਇਆ ਸੀ ਉਹ ਵੀ ਕਮਰਾ ਅਹਾਸ ਫॉर ਵਕੇਸ਼ਨ ਸਾਨੂੰ ਖਾਲੀ ਕਰ ਦਿਓ 2017 ਚ ਹਾਂਜੀ ਹਾਂਜੀ ਇਨਾਂ ਨੂੰ ਰਿਕੁਐਸਟ ਕੀਤੀ ਸੀ ਇਟ ਵਾਸ ਵਿਦ ਸਮਬਡੀ ਨੋਨ ਸਮ ਨੋਨ ਲੇਡੀ ਹਾਂਜੀ ਹਾਂਜੀ ਉਹਨਾਂ ਨੇ ਕਿਰਾਇਆ ਤੇ ਲਿੱਤਾ ਸੀ ਅੱਛਾ ਜੀ ਉਹ ਨੋਨ ਲੇਡੀ ਚਲੇ ਗਏ ਅੱਛਾ ਐਂਡ ਦੇਮ ਵੀ ਆਸਕ ਵੀ ਵਕੀਟ ਕਰ ਦੋ ਅਸੀਂ ਨਹੀਂ ਚਾਹੁੰਦੇ ਸਾਡੇ ਤੇ ਕੋਈ ਵੀ ਹੋਰ ਰਵੇ ਠੀਕ ਹੈ ਚਲੋ ਸਾਡਾ ਆਪਦਾ ਘਰ ਹੈ ਇੱਕ ਕਮਰਾ ਚੰਗਾ ਨਹੀਂ ਲੱਗਦਾ ਹਾਂਜੀ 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 ਤੇ ਲੌਸ ਦਾ ਕੇਸ ਹਾਂਜੀ ਉਹ ਇੱਕ ਕੇਸ ਹਾਰ ਗਏ ਹੁਣ ਕੋਰਟ ਤੋਂ ਨੋਟਿਸ ਆਇਆ ਵਾ ਟੂ ਕੋਰਟ ਤੋਂ ਨੋਟਿਸ ਆਇਆ ਵਾ ਅਸੀਂ ਇਹਨਾਂ ਨੂੰ ਇਹਨਾਂ ਨੂੰ ਵਕੀਸ਼ ਕੋਰਟ ਤੋਂ ਆਇਆ ਇਹ ਕਿਹੜੀ ਜਗ੍ਹਾ ਪੈਂਦੀ ਹੈ ਜੀ ਕੁਮਾਰ ਮੰਡੀ ਨੈਸ਼ਨਲ ਰੋਡ ਅੱਛਾ ਜੀ ਹਾਂਜੀ ਤੇ ਇਹਨਾਂ ਨੂੰ ਕੋਰਟ ਤੋਂ ਕੋਰਟ ਦੇ ਬੰਦੇ ਅੰਦਰ ਬੈਠੇ ਆ ਇਹਨਾਂ ਨੂੰ ਨੋਟਿਸ ਆਇਆ ਕਿ ਵੀ ਤੁਸੀਂ ਖਾਲੀ ਕਰ ਦਿਓ ਤੁਸੀਂ ਜੁਰਮਾਨਾ ਭਰੋ ਇੰਨੇ ਸਾਫ਼ ਤੁਸੀਂ ਕਰਾਇਆ ਨਹੀਂ ਦਿੱਤਾ ਤੁਸੀਂ ਜੁਰਮਾਨਾ ਕੁਝ ਨਹੀਂ ਇਹਨਾਂ ਨੇ ਕਿ ਕੀਤਾ ਨੋਰ ਦੇ ਟੂਸ ਟੂ ਐਵਰੀਥਿੰਗ ਫॉर ਗਰੰਟਡ ਠੀਕ ਹੈ ਹੁਣ ਪਿਛਨੇ ਲਾਸਟ ਹੀਅਰਿੰਗ ਤੋਂ ਵੀ ਬਾਅਦ ਹੀ ਕੋਰਟ ਤੇ ਆਏ ਕਿ ਵੀ ਖਾਲੀ ਕਰਾਓ ਇਹਦੇ ਤਾਲਾ ਲੱਗਿਆ ਸੀ ਅਸੀਂ ਫੇਰ ਅਪੀਲ ਕਰਤੀ ਜੀ ਤਾਲਾ ਲੱਗਿਆ ਤੁਸੀਂ ਦੱਸੋ ਕੋਰਟ ਫੇਰ ਕੋਰਟ ਨੇ ਨੋਟਿਸ ਦਿੱਤਾ ਕਿ ਤੁਸੀਂ ਤਾਲਾ ਤੋੜ ਕੇ ਅੰਦਰ ਜਾਓ ਉਹਨ ਕੋਰਟ ਦੇ ਅੰਦਰ ਦੋ ਬੰਦੇ ਬੈਠੇ ਆ ਜੀ ਉਹਨਾਂ ਨੇ ਤਾਲਾ ਤੋੜਿਆ ਉਹਨਾਂ ਦਾ ਸਮਾਨ ਜਿਹੜਾ ਨੀਟਲੀ ਬਾਹਰ ਰੱਖਤਾ ਠੀਕ ਹੈ ਜੀ ਨਾਓ ਵੈਨ ਵੀ ਹੈਵ ਡਨ ਤੁਸੀਂ ਦੇਖੋ ਅੰਦਰ ਫਾਈਵ ਅਸੀਂ ਸਾਰੇ ਅਸੀਂ ਫੈਮਿਲੀ ਮੈਂਬਰਸ ਆਇਆ ਅਸੀਂ ਕੋਈ ਬੰਦੇ ਬਾਹਰੋਂ ਨਹੀਂ ਲੈਤੇ ਇਹ ਮੇਰੇ ਮਦਰ ਹੈ ਇਹ ਮੇਰੇ ਸਿਸਟਰ ਇਨ-ਲॉ ਆ ਜੀ ਠੀਕ ਹੈ ਅਸੀਂ ਫੈਮਿਲੀ ਅੰਦਰ ਬੈਠੇ ਆ ਇਹ ਹੁਣ ਸਾਨੂੰ ਥ੍ਰੈਟਨ ਕਰ ਰਿਹਾ ਕਿ ਤੁਸੀਂ ਸਾਨੂੰ ਕੱਢ ਕੇ ਦਿਖਾਓ ਅਸੀਂ ਫੋਨ ਖਰਾਬ ਕਰਾ ਅਸੀਂ ਹੁਣ ਵੀਰ ਅਸੀਂ ਫੈਮਿਲੀ ਬੈਠੇ ਹਾਂ ਵੀ ਡੋਨਟ ਹੈਵ ਐਨੀ ਵੈਪਨਸ ਸਾਡੇ ਕੋਲ ਤਾਂ ਡੰਡਾ ਵੀ ਨਹੀਂ ਹੈਗਾ ਅੰਦਰ ਹਾਂਜੀ ਐਂਡ ਇਹ ਇਥੋਂ 40 50 ਬੰਦੇ ਇਨੇ ਇਕੱਠੇ ਕਰ ਲਏ ਐ ਮੈਂ ਤਾਲਾ ਲਗਾ ਕੇ ਅੰਦਰ ਬੈਠੀ ਆ ਵੀ ਕਾਂਟ ਕਮ ਆਊਟ ਉਸ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਮੈਂ ਜੀ ਬਹੁਤ ਫੋਨ ਕਰਤੇ ਆ ਪੁਲਿਸ ਵਾਲਿਆਂ ਨੂੰ ਕਿ ਟੇਕ ਐਕਸ਼ਨ ਵੀ ਨੀਡ ਸਿਕਿਉਰਟੀ ਹੇਰ ਹਾਂ ਜੀ ਹੁਣ ਅਸੀਂ ਇਦਾ ਤਾਲਾ ਲਗਾ ਕੇ ਤਾਂ ਨਹੀਂ ਨਾ ਬੈਠ ਸਕਦੇ ਆਪਣੇ ਘਰ 'ਚੀ ਹਾਂ ਜੀ ਬਟ ਦਰ ਹੁਣ ਪਤਾ ਨਹੀਂ ਜੀ ਕੀ ਰਿਐਕਸ਼ਨ ਲੈ ਰਿਹਾ ਸੀ ਤਾਂ ਰਿਕਵੈਸਟ ਕੀਤੀ ਆ ਹਾਂ ਜੀ ਤੁਸੀਂ ਕਹੋ ਮੈਂ 18 ਸਾਲ ਹਾਂ ਜੀ ਹਾਂ ਜੀ ਫਤਿਹ ਕੀ ਕਹਿਣਾ ਚਾਹੋਗੇ ਤੁਸੀਂ ਕੀ ਨਾਮ ਹੈ ਤੁਹਾਡਾ ਇੰਦਰਜੀਤ ਕੰਗ ਹਾਂ ਜੀ ਇੰਦਰਜੀਤ ਕੰਗ ਹਾਂ ਜੀ ਕੀ ਕਹਿਣਾ ਚਾਹੋਗੇ ਬਸ ਉਹੀ ਸਾਨੂੰ ਤਾਂ ਕੋਲ ਦਾ ਆਰਡਰ ਆਇਆ ਸੀ ਅਫੀਸਰ ਜੀ ਹਾਂ ਜੀ ਤੇ ਉਹਨਾਂ ਨੇ ਸੰਦ ਕਰਾਇਆ ਵੀ ਦੇਣਾ ਸੀ ਉਹ ਵੀ ਨਹੀਂ ਦਿੱਤਾ ਹਾਂਜੀ ਮੈਂ ਰੁਪਿੰਦਰ ਕੌਰ ਕੌਣ ਜੀ ਰੁਪਿੰਦਰ ਕੌਰ ਕੌਣ ਜੀ ਨੇ ਉਹ ਮੇਰੇ ਪਾਬਲੀ ਸੀਗੇ ਅੱਛਾ ਜੀ ਤੇ ਉਹਨਾਂ ਨੇ ਕੇਸ ਕੀਤਾ ਹੋਇਆ ਸੀ ਸਾਡੇ ਦੇ ਪਰ ਅਸੀਂ ਮਤਲਬ 17 ਇਅਰਸ ਤੋਂ ਕੋਰਟ ਜਾ ਰਹੇ ਸੀਗੇ ਤੇ ਰਹੇ ਸੀਗੇ ਜਿਦ ਤਨ ਉਹ ਗਏ ਰਹੇ ਸੀ ਸਾਡੇ ਤੇ ਕਿਰਾਇਆ ਤੇ ਦਿੱਤਾ ਉਹਨਾਂ ਨੂੰ ਪੁੱਛਿਆ ਹੀ ਨਹੀਂ ਲੈਣਾ ਦੇਣਾ ਇਹਦੀ ਉਹ ਤਾਂ ਚੁ ਜਾ ਚੁੱਕਿਆ ਠੀਕ ਹੈ ਜੀ ਤੇ ਹੁਣ ਮਾਦੀ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਪੁਲਿਸ ਕੋਲ ਅਸੀਂ ਪੁਲਿਸ ਸਾਨੂੰ ਆ ਦੇਖੋ ਤੁਸੀਂ ਵੀਡੀਓ ਦੇਖੋ ਕਿੰਨੇ ਬੰਦੇ ਬਾਹਰ ਖੜੇ ਆ ਹਾਂਜੀ ਐਂਡ ਇੱਥੇ ਖੜੇ ਹੋ ਕੇ ਥ੍ਰੈਟਨ ਕਰ ਰਹੇ ਆ ਕਿ ਵੀ ਅਸੀਂ ਅੰਦਰ ਆਵਾਂਗੇ ਜਾਂ ਸੇਥੇ ਸਮਾਨ ਰੱਖਾਂਗੇ ਐਂ ਕਰਾਓ ਤੁਸੀਂ ਕੱਢ ਕੇ ਦਿਖਾਓ ਅਸੀਂ ਦੁਬਾਰਾ ਲਾ ਲਾਂਗੇ ਵੀਰ ਵੜ ਜਾਂਗੇ ਕਹਿੰਦੇ ਅਸੀਂ ਸਿਰਫ ਫੈਮਿਲੀ ਮੈਂਬਰਸ ਆ ਤੁਸੀਂ ਦੇਖੋ ਇਸੇ ਕੋਰ ਦੇ ਆਰਡਰ ਦੀ ਵੀ ਕੋਈ ਅਹਿਮੀਅਤ ਨਹੀਂ ਅਹਿਮੀਅਤ ਨਹੀਂ ਰਹੀ ਹੈਗੀ ਠੀਕ ਹੈ ਜੀ ਕੋਰਟ ਦੇ ਬੰਦੇ ਅੰਦਰ ਬੈਠੇ ਨੇ ਹਾਂ ਠੀਕ ਹੈ ਜੀ ਸਾਡੇ ਤਾਂ ਇੱਥੇ ਹੋਰ ਕੋਈ ਨਹੀਂ ਆ ਫਾਈਵ ਲੇਡੀਜ਼ ਆ ਲੇਡੀਜ਼ ਬੈਠੇ ਆ ਐਂਡ ਇਹਨਾਂ ਨੇ ਤਾਂ ਪਤਾ ਨਹੀਂ ਕੌਣ ਕੌਣ ਬੰਦੇ ਬਾਹਰ ਬੁਲਾਏ ਹੋਏ ਸਾਨੂੰ ਪ੍ਰੋਟੈਕਸ਼ਨ ਚਾਹੀਦੀ 30 ਤੱਕੇ ਦੇ ਰਹੇ ਸੀ ਸਾਡੇ ਸਾਡੇ ਮੇਲ ਫੈਮਿਲੀ ਮੈਂਬਰਸ ਨੂੰ ਤੱਕੇ ਮਾਰ ਰਹੇ ਸੀ ਸਾਡੇ ਬੰਦਿਆਂ ਨੂੰ ਤੱਕੇ ਮਾਰੇ ਨੇ ਤੇ ਸਾਨੂੰ ਪੁਲਿਸ ਪ੍ਰੋਟੈਕਸ਼ਨ ਚਾਹੀਦੀ ਹੈ ਹੋਰ ਕੁਝ ਨਹੀਂ ਚਾਹੀਦਾ ਠੀਕ ਇਹਨਾਂ ਨੂੰ ਨੋਟਿਸ ਆਇਆ ਕਿ ਤੁਸੀਂ ਖਾਲੀ ਕਰ ਦਿਓ ਤੁਸੀਂ ਜੁਰਮਾਨਾ ਭਰੋ ਇੰਨੇ ਸਾਦਸੀ ਕਰਾਇਆ ਨਹੀਂ ਦਿੱਤਾ ਤੁਸੀਂ ਜੁਰਮਾਨਾ ਕੁਝ ਨਹੀਂ ਇਹਨਾਂ ਨੇ ਕੀਤਾ ਹੋਰ ਡੇਚੂ ਸਭ ਐਵਰੀਥਿੰਗ ਫੋਰ ਬ੍ਰੈਕਟ ਜੇ ਵੀਰੇ ਅਪੀਲ ਕਰਤੀ ਵੀ ਤਾਲਾ ਲੱਗਿਆ ਤੁਸੀਂ ਦੱਸੋ ਕੋਟ ਫਿਰ ਕੋਟ ਨੇ ਨੋਟਿਸ ਦਿੱਤਾ ਕਿ ਤੁਸੀਂ ਤਾਲਾ ਤੋੜ ਕੇ ਅੰਦਰ ਜਾਓ ਉਹਨ ਕੋਟ ਦੇ ਅੰਦਰ ਦੋ ਬੰਦੇ ਬੈਠੇ ਸੀ ਉਹਨਾਂ ਨੇ ਤਾਲਾ ਤੋੜਿਆ ਉਹਨਾਂ ਦਾ ਸਮਾਨ ਜਿਹੜਾ ਪਿਆ ਸੀ ਅੰਦਰ ਉਹ ਉੱਥੇ ਮੀਟਲੀ ਬਾਹਰ ਰੱਖਤਾ ਇਹ ਹੁਣ ਸਾਨੂੰ ਥ੍ਰੈਟਨ ਕਰ ਰਹੇ ਕਿ ਤੁਸੀਂ ਸਾਨੂੰ ਕੱਢ ਕੇ ਦਿਖਾਓ ਤੁਸੀਂ ਫੋਨ ਘਰਾਹਤਾ ਹੋ ਜਾ ਐਸੀ ਬਈਰ ਅਸੀਂ ਫੈਮਲੀ ਬੈਠੇ ਵੀ ਡੋਨਟ ਹੈਵ ਐਨੀ ਵੈਪਨਸ ਸਾਡੇ ਕੋਲ ਤਾਂ ਡੰਡਾ ਵੀ ਨਹੀਂ ਹੈਗਾ ਅੰਦਰ ਐਂਡ ਇਹ ਇੱਕ 40 50 ਬੰਦੇ ਇੱਥੇ ਇਕੱਠੇ ਕਰ ਲਏ ਐ ਐ ਮੈਂ ਤਾਲਾ ਲਗਾ ਕੇ ਮੈਂ ਬੈਠੀ ਆਂ ਪੀਸ ਕਾਂਟ ਕਮ ਆਊਟ ਜਨ ਹਿਤੇਸ਼ੀ টিআরপি ਨਹੀਂ ভরসা ਆਪਕਾ हां जी ਸਰ ਕੀ ਮਾਮਲਾ ਹੋਇਆ ਜੀ ਇੱਥੇ ਅੱਜ ਇਹ ਰਪਿੰਦਰਪੁਰ ਦੀ ਕੋਠੀ ਹੈ ਜੀ ਇਹ ਅੱਛਾ ਜੀ ਕਿਹੜੀ ਜਗ੍ਹਾ ਤੇ ਹੈ ਇਹ ਹੈ ਮਾਰ ਮੰਡੀ ਅੱਛਾ ਜੀ ਤੇ ਕੀ ਹੋਇਆ ਕੀ ਅੱਜ ਇੱਕ ਕੋਡ ਦਾ ਕਮਰੇ ਦਾ ਕੋਈ ਆਰਡਰ ਉੱਡ ਰਹਾ ਕੋਠੀ ਰਪਿੰਦਰ ਕੋਲ ਨੌ ਆ ਇਹਨਾਂ ਦੀ ਪਹਿਲਾਂ ਤਾਂ ਇੱਥੇ ਰਹਿ ਰਹੀ ਹੈ ਜਿਹਨਾਂ ਦਾ ਵਿਆਹ ਕਰੂ ਗਿਆਈ ਹੈ ਇਹਨਾਂ ਤੋਂ ਅੱਛਾ ਜੀ ਤੇ ਹੁਣ ਕੀ ਸੀਗਾ ਕੀ ਕਰਨ ਬੜਾ ਕੋਈ ਕੋਈ ਕਾਲ ਕਹਿੰਦੇ ਕੋਡ ਦਾ ਆਰਡਰ ਇੱਕ ਕਮਰੇ ਦਾ ਲੈਂਦਾ ਸੀ ਅੱਛਾ ਜੀ ਕਿ ਪੁੱਛੀਏ ਇੱਕ ਕਮਰੇ ਦਾ ਤੁਹਾਡਾ ਲੈ ਲਓ ਬਾਕੀ ਕੋਠੀ ਤੇ ਨਹੀਂ ਹੈਗੀ ਰਵਿੰਦਰਪੁਰ ਕੋਲ ਰਹਿੰਦੀ ਹੈ ਤੇਰੇ ਅੱਛਾ ਜੀ ਆਹੀ ਰੋਣਾ ਜੀ ਠੀਕ ਹੈ ਜੀ ਜੀ ਹੈਗੀ ਮੇਰੇ ਮਦਰ ਬੈਠੇ ਹੈ ਜੀ ਅੱਛਾ ਜੀ ਦਿਸ ਹਾਊਸ ਇਜ਼ ਔਨ ਹਰ ਨੇਮ ਹਾਂ ਜੀ ਠੀਕ ਹੈ ਜੀ ਪਿੱਛੇ ਇੱਕ ਰੂਮ ਸੀਗਾ ਹਾਂ ਜੀ ਜਿਹੜਾ ਇੱਕ ਰੈਂਟ ਤੇ ਦਿੱਤਾ ਸੀਗਾ ਜਦੋਂ ਇਹਨਾਂ ਦੇ ਪੇਰੈਂਟਸ ਇੱਥੇ ਸੀਗੇ ਹੁਣ ਜਾਂ ਨੋ ਮੋਰ ਅੱਛਾ ਜੀ ਸ਼ੀ ਇਜ਼ 72 ইয়ার্স ওল্ড ਹਾਂ ਜੀ ਬਜ਼ੁਰਗ ਇੱਥੇ ਬੈਠੇ ਹੈ ਇਹਨਾਂ ਦਾ ਹਾਊਸ ਹੈ ਇਹਨਾਂ ਨੇ ਇੱਕ ਕਮਰਾ ਰੈਂਟ ਤੇ ਦਿੱਤਾ ਹੋਇਆ ਸੀ ਉਹ ਵੀ ਕਮਰਾ ਅਹਾਸ ਫॉर ਵਕੇਸ਼ਨ ਸਾਨੂੰ ਖਾਲੀ ਕਰ ਦੋ 2017 ਚ ਹਾਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਇਟ ਵਾਸ ਵਿਦ ਸਮਬਡੀ ਨੋਨ ਸਮ ਨੋਨ ਲੇਡੀ ਹਾਂਜੀ ਉਹਨਾਂ ਨੇ ਕਿਰਾਇਆ ਤੇ ਲੁੱਟਿਆ ਸੀ ਅੱਛਾ ਜੀ ਉਹ ਨੋਨ ਲੇਡੀ ਚਲੇ ਗਏ ਐਂਡ ਦੇਨ ਵੀ ਆਸਕ ਵੀ ਵਕੇਟ ਕਰ ਦੋ ਅਸੀਂ ਨਹੀਂ ਚਾਹੁੰਦੇ ਸਾਡੇ ਇੱਥੇ ਕੋਈ ਵੀ ਹੋਰ ਰਵੇ ਠੀਕ ਹੈ ਜੀ ਚਲੋ ਸਾਡਾ ਆਪਦਾ ਘਰ ਹੈ ਕਮਰਾ ਚੰਗਾ ਨਹੀਂ ਲੱਗਦਾ ਹਾਂਜੀ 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 ਦੇ ਨੌਸ ਦਾ ਕੇਸ ਹਾਂਜੀ ਉਹ ਇੱਕ ਕੇਸ ਹਾਰ ਗਏ ਹੁਣ ਕੋਰਟ ਤੋਂ ਨੋਟਿਸ ਆਇਆ ਵੈ ਟੂ ਕੋਰਟ ਤੋਂ ਨੋਟਿਸ ਆਇਆ ਵੈ ਅਸੀਂ ਇਹਨਾਂ ਨੂੰ ਇਹਨਾਂ ਨੂੰ ਵਕੇਟ ਕੋਰਟ ਤੋਂ ਆਇਆ ਇਹ ਕਿਹੜੀ ਜਗ੍ਹਾ ਪੈਂਦੀ ਹੈ ਜੀ ਕੁਮਾਰ ਮੰਡੀ ਨੈਸ਼ਨਲ ਰੋਡ अच्छा जी हां जी ਤੇ ਇਹਨਾਂ ਨੂੰ ਕੋਰਟ ਤੋਂ ਕੋਰਟ ਦੇ ਬੰਦੇ ਅੰਦਰ ਬੈਠੇ ਆ ਇਹਨਾਂ ਨੂੰ ਨੋਟਿਸ ਆਇਆ ਕਿ ਵੀ ਤੁਸੀਂ ਖਾਲੀ ਕਰ ਦਿਓ ਤੁਸੀਂ ਜੁਰਮਾਨਾ ਭਰੋ ਇੰਨੇ ਸਾਫ਼ ਤੁਸੀਂ ਕਰਾਇਆ ਨਹੀਂ ਦਿੱਤਾ ਤੁਸੀਂ ਜੁਰਮਾਨਾ ਕੁਝ ਨਹੀਂ ਇਹਨਾਂ ਨੇ ਕੀਤਾ ਨੌਰ ਦੇ ਟੂ ਸਟੁੱਕ एवरीथिंग फॉर ग्रांटेड ਹੁਣ ਪਿਛਲੇ ਲਾਸਟ ਹੀਅਰਿੰਗ ਤੋਂ ਵੀ ਬਾਅਦ ਹੀ ਕੋਰਟ ਤੇ ਆਏ ਕਿ ਵੀ ਖਾਲੀ ਕਰਾਓ ਇਹਦੇ ਤਾਲਾ ਲੱਗਿਆ ਸੀ ਅਸੀਂ ਫੇਰ ਅਪੀਲ ਕਰਤੀ ਜੀ ਤਾਲਾ ਲੱਗਿਆ ਤੁਸੀਂ ਦੱਸੋ ਕੋਰਟ ਫੇਰ ਕੋਰਟ ਨੇ ਨੋਟਿਸ ਦਿੱਤਾ ਕਿ ਤੁਸੀਂ ਤਾਲਾ ਤੋੜ ਕੇ ਅੰਦਰ ਜਾਓ ਉਹਨ ਕੋਰਟ ਦੇ ਅੰਦਰ ਦੋ ਬੰਦੇ ਬੈਠੇ ਆ ਜੀ ਉਹਨਾਂ ਨੇ ਤਾਲਾ ਤੋੜਿਆ ਉਹਨਾਂ ਦਾ ਸਮਾਨ ਜਿਹੜਾ ਪਿਆ ਸੀ ਅੰਦਰ ਉਹ ਉੱਥੇ ਨੀਟਲੀ ਬਾਹਰ ਰੱਖਤਾ ਠੀਕ ਹੈ ਜੀ ਨਾਓ ਵੈਨ ਵੀ ਹੈਵ ਡਨ ਤੁਸੀਂ ਦੇਖੋ ਅੰਦਰ 5 ਅਸੀਂ ਸਾਰੇ ਅਸੀਂ ਫੈਮਿਲੀ ਮੈਂਬਰਸ ਆਏ ਆ ਅਸੀਂ ਕੋਈ ਬੰਦੇ ਬਾਹਰੋਂ ਨਹੀਂ ਲੈਤੇ ਇਹ ਮੇਰੇ ਮਦਰ ਹੈ ਇਹ ਮੇਰੇ ਸਿਸਟਰ ਇਨ ਲਾ ਹੈ ਜੀ ਠੀਕ ਹੈ ਅਸੀਂ ਫੈਮਿਲੀ ਅੰਦਰ ਬੈਠੇ ਆ ਇਹ ਹੁਣ ਸਾਨੂੰ ਥ੍ਰੈਟਨ ਕਰ ਰਹੇ ਕਿ ਤੁਸੀਂ ਸਾਨੂੰ ਕੱਢ ਕੇ ਦਿਖਾਓ ਅਸੀਂ ਫੋਨ ਖਰਾਬ ਕਰਾ ਅਸੀਂ ਬੀਰ ਅਸੀਂ ਫੈਮਿਲੀ ਬੈਠੇ ਵੀ ਡੋਨਟ ਹੈਵ ਐਨੀ ਵੈਪਨ ਸਾਡੇ ਕੋਲ ਤਾਂ ਡੰਡਾ ਵੀ ਨਹੀਂ ਹੈਗਾ ਅੰਦਰ ਹਾਂਜੀ ਐਂਡ ਇਹ ਇਥੋਂ 40 50 ਬੰਦੇ ਇਨੇ ਇਕੱਠੇ ਕਰ ਲਏ ਐ ਮੈਂ ਤਾਲਾ ਲਗਾ ਕੇ ਅੰਦਰ ਬੈਠੀ ਆ ਵੀ ਕਾਂਟ ਕਮ ਆਊਟ ਉਹ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਮੈਂ ਜੀ ਬਹੁਤ ਫੋਨ ਕਰਤੇ ਪੁਲਿਸ ਵਾਲਿਆਂ ਨੂੰ ਕਿ ਟੇਕ ਐਕਸ਼ਨ ਵੀ ਨੀਡ ਸਿਕਿਉਰਿਟੀ ਹਰ ਹੁਣ ਅਸੀਂ ਇਦਾ ਤਾਲਾ ਲਗਾ ਕੇ ਤਾਂ ਨਹੀਂ ਨਾ ਬੈਠ ਸਕਦੇ ਆਪਣੇ ਘਰ 'ਚ ਹਾਂਜੀ ਬਟ ਦਰ ਹੁਣ ਪਤਾ ਨਹੀਂ ਜੀ ਕਿ ਐਕਸ਼ਨ ਲੈ ਰਿਹਾ ਸੀ ਤਾਂ ਰਿਕਵੈਸਟ ਕੀਤੀ ਆ ਹਾਂਜੀ ਹਾਂਜੀ ਤੁਸੀਂ ਕਹੋ ਮੈਂ 18 ਸਾਲ ਹਾਂਜੀ ਹਾਂਜੀ ਫਤਿਹ ਕੀ ਕਹਿਣਾ ਚਾਹੋਗੇ ਤੁਸੀਂ ਕੀ ਨਾਮ ਹੈ ਤੁਹਾਡਾ ਇੰਦਰਜੀਤ ਕੰਗ ਹਾਂਜੀ ਇੰਦਰਜੀਤ ਕੰਗ ਹਾਂਜੀ ਕੀ ਕਹਿਣਾ ਚਾਹੋਗੇ ਬਸ ਉਹੀ ਸਾਨੂੰ ਤਾਂ ਕੋਰਟ ਦਾ ਆਰਡਰ ਆਇਆ ਸੀ ਅਸੀਂ ਯਾਰ ਨਾ ਹੋਵੇ ਹਾਂਜੀ ਹਾਂ ਤੇ ਉਹਨਾਂ ਨੇ ਸਾਡੇ ਕਿਰਾਇਆ ਵੀ ਦੇਣਾ ਸੀ ਉਹ ਵੀ ਨਹੀਂ ਦਿੱਤਾ ਹਾਂਜੀ ਰੁਪਿੰਦਰਪੁਰ ਕੌਰ ਜੀ ਰੁਪਿੰਦਰਪੁਰ ਕੌਰ ਕੌਰ ਜੀ ਨੇ ਉਹ ਮੇਰੇ ਆ ਪਾਬਦੀ ਸੀਗੇ ਅੱਛਾ ਜੀ ਤੇ ਉਹਨਾਂ ਨੇ ਕੇਸ ਕੀਤਾ ਹੋਇਆ ਸੀ ਸਾਡੇ ਦੇ ਪਰ ਅਸੀਂ ਮਤਲਬ 17 ਇਅਰਸ ਤੋਂ ਫੋੜ ਜਾ ਰਹੇ ਸੀਗੇ ਤੇ ਨਹੀਂ ਰਹੇ ਸੀਗੇ ਜਿੰਨੇ ਉਹਨਾਂ ਨੂੰ ਹਾਸ ਕਰਾਏ ਤੇ ਦਿੱਤਾ ਉਹਨਾਂ ਨੂੰ ਕੁਛ ਹੈ ਹੀ ਨਹੀਂ ਲੈਣਾ ਦੇਣਾ ਇਹਨਾਂ ਨੇ ਉਹ ਕਹਿੰਦਾ ਤੂੰ ਜਾ ਚੁੱਕਿਆ ਠੀਕ ਹੈ ਜੀ ਤੇ ਹੁਣ ਮਾਦੀ ਤੁਸੀਂ ਕੀ ਮੰਗ ਕਰਦੇ ਹੋ ਹਾਂਜੀ ਅਸੀਂ ਪੁਲਿਸ ਨੂੰ ਟੈਕਸ ਅਸੀਂ ਪੁਲਿਸ ਸਾਨੂੰ ਆ ਦੇਖੋ ਤੁਸੀਂ ਵੀਡੀਓ ਦੇਖੋ ਕਿੰਨੇ ਬੰਦੇ ਬਾਹਰ ਖੜੇ ਆ ਹਾਂਜੀ ਐਂਡ ਇੱਥੇ ਖੜੇ ਹੋ ਕੇ ਥ੍ਰੈਟਨ ਕਰ ਰਹੇ ਆ ਕਿ ਵੀ ਅਸੀਂ ਅੰਦਰ ਆਵਾਂਗੇ ਅਸੀਂ ਇੱਥੇ ਸਮਾਨ ਰੱਖਾਂਗੇ ਐਂ ਕਰਾ ਦੇ ਉਸੀ ਕੰਢੇ ਦਿਖਾਓ ਅਸੀਂ ਕੱਢ ਕੇ ਵਿਖਾਵਾਂਗੇ ਅਸੀਂ ਫੇਰ ਅੰਦਰ ਵਾੜਾਂਗੇ ਫੇਰ ਆੜ ਜਾਂਗੇ ਕਹਿੰਦੇ ਅਸੀਂ ਸਿਰਫ ਫੈਮਿਲੀ ਮੈਂਬਰਸ ਆ ਤੁਸੀਂ ਦੱਸੋ ਹੋਰ ਆਰਡਰ ਦੀ ਵੀ ਕੋਈ ਅਹਿਮੀਅਤ ਨਹੀਂ ਅਹਿਮੀਅਤ ਨਹੀਂ ਰਹੀ ਹੈਗੀ ਠੀਕ ਹੈ ਜੀ ਕੋਰਟ ਦੇ ਬੰਦੇ